ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸਾਰੇ ਪ੍ਰੈਸ ਵਾਲੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਇੱਥੇ ਪਹੁੰਚੇ ਆ ਤੇ ਸਾਡੀ ਜਿਹੜੀ ਆਵਾਜ਼ ਹੈ ਉਹ ਸਿੱਖ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਆ ਇਸ ਵਾਸਤੇ ਸਾਰੀ ਪ੍ਰੈਸ ਵਾਲੇ ਸੱਜਣਾ ਦਾ ਬਹੁਤ ਬਹੁਤ ਸ਼ੁਕਰਾਨਾ ਤੇ ਧੰਨਵਾਦ ਅੱਜ ਦਾ ਜਿਹੜਾ ਏਜੰਡਾ ਉਹ ਇਹ ਹੈਗਾ ਕਿ ਜਿਹੜਾ ਸੁਖਵੀਰ ਸਿੰਘ ਬਾਦਲ ਨੂੰ ਮੁਆਫ ਕਰਨ ਦੀ ਯੋਜਨਾ ਅਕਾਲ ਤਖਤ ਸਾਹਿਬ ਤੋਂ ਬਣਾਈ ਜਾ ਰਹੀ ਹੈ ਉਹਨੂੰ ਜਿੰਨੇ ਵੀ ਦੋਸ਼ ਲੱਗਿਆ ਉਹਦੇ ਵਿੱਚੋਂ پاک ਪਵਿੱਤਰ ਸਿੱਧ ਕਰਨ ਦਾ ਯਤਨ ਹੋ ਰਿਹਾ ਕਿਉਂਕਿ ਅੱਗੇ ਵੀ ਇਸ ਤੋਂ ਪਹਿਲਾਂ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਗਈਆਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਜਿਵੇਂ ਸੌਦਾ ਸਾਥ ਨੂੰ ਮੁਆਫ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਸੰਗਤਾਂ ਨੇ ਬੜਾ ਜ਼ਬਰਦਸਤ ਵਿਰੋਧ ਕੀਤਾ ਉਹ ਜਿਹੜੀ ਮੁਆਫੀ ਸੀਗੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ ਤੇ ਜਿਹੜੇ ਸਰਉਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 91 ਲੱਖ ਦੇ ਅਸਥਾਰ ਅਖਬਾਰਾਂ ਦੇ ਵਿੱਚ ਉਸ ਮਾਫੀ ਨੂੰ ਸਹੀ ਸਿੱਧ ਕਰਨ ਵਾਸਤੇ ਦਿੱਤੇ ਗਏ ਸਨ ਉਹ ਜਿਹੜਾ ਪੈਸਾ ਉਹ ਵੀ ਬਰਬਾਦ ਹੋ ਗਿਆ ਪਰ ਜਿਹੜੀ ਮੁਆਫੀ ਦਿੱਤੀ ਸੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ ਉਹੋ ਜਿਹੇ ਹਾਲਾਤ ਹੀ ਹੁਣ ਜਿਹੜੇ ਬਣਦੇ ਨਜ਼ਰ ਆ ਰਹੇ ਆ ਕਿਉਂਕਿ ਸਖਬੀਰ ਸਿੰਘ ਬਾਦਲ ਤੇ ਉਹਦੇ ਅਕਾਲੀ ਦਲ ਨੂੰ ਲੋਕਾਂ ਨੇ ਮੁਕੰਮਲ ਤੌਰ ਤੇ ਰੱਦ ਕਰ ਦਿੱਤਾ ਸਿੱਖ ਸੰਗਤਾਂ ਨੇ ਰੱਦ ਕਰਨ ਦਾ ਕਾਰਨ ਕੀ ਹੈ ਕਿ ਜਿਹੜੀਆਂ ਮੌਜੂਦਾ ਸਮੇਂ ਦੇ ਵਿੱਚ ਘਟੀਆਂ ਘਟੀਆਂ ਘਟਨਾਵਾਂ ਜਿਨ੍ਹਾਂ ਦੇ ਵਿੱਚ ਬਰਗਾੜੀ ਕਾਂਡ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਕੀਤਾ ਗਿਆ ਉਹਦੇ ਅੰਖ ਖਲਾਰੇ ਗਏ ਉਦੋਂ ਬਾਅਦ ਉਹਨਾਂ ਦੋਸ਼ੀਆਂ ਦੇ ਖਿਲਾਫ 15 ਮਹੀਨੇ ਸਰਕਾਰ ਚੱਲੀ ਕੋਈ ਕਾਰਵਾਈ ਨਹੀਂ ਹੋਈ ਫਿਰ ਉਸ ਤੋਂ ਬਾਅਦ ਜਿਹੜੀ ਗੋਲੀ ਚਲਾਈ ਗਈ ਕੋਟਕਪੂਰਾ ਚੌਕ ਦੇ ਵਿੱਚ ਜਿਹਦੇ ਵਿੱਚ 10 ਵੀ ਮੌਜੂਦ ਸੀ ਸਿੰਘ ਸਾਹਿਬ ਭਾਈ ਅਮਰੀਤ ਸਿੰਘ ਜੀ ਅਜਨਾਲਾ ਤੇ ਹੋਰ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਉੱਥੇ ਹਾਜ਼ਰ ਸੀ ਗੋਲੀ ਚਲਾਈ ਗਈ ਲਾਠੀ ਚਾਰਜ ਕੀਤਾ ਗਿਆ ਉੱਥੇ ਵੀ ਦਸਤਾਰਾਂ ਵੀ ਉਤਾਰੀਆਂ ਗਈਆਂ ਸਿਕ ਸੰਗਤਾਂ ਦੀਆਂ ਇਹ ਸਭ ਤੋਂ ਵੱਡਾ ਗੁਨਾਹ ਸੀ ਕਿਉਂਕਿ ਅਸੀਂ ਤਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਿਆਦਮੀ ਹੋਈ ਸਤਗੁਰੂ ਮਹਾਰਾਜ ਜੀ ਦੇ ਅੰਗ ਖਿਲਾ ਰਿਆ ਉਹਦਾ ਅਨਸਾਫ਼ ਲੈਣ ਵਾਸਤੇ ਜਿਨ੍ਹਾਂ ਦੁਸ਼ਟਾਂ ਨੇ ਇਹ ਕਾਰਵਾਈ ਕੀਤੀ ਉਹਨਾਂ ਨੂੰ ਫੜਾਉਣ ਵਾਸਤੇ ਅਸੀਂ ਉੱਥੇ ਬੈਠੇ ਸੀ ਨਾ ਕਿ ਸਾਡੀ ਕੋਈ ਸਿਆਸੀ ਮੰਗ ਸੀ ਕਿਉਂਕਿ ਇਹ ਧਾਰਮਿਕ ਮੁੱਦਾ ਸੀ ਪਰ ਇਹਨਾਂ ਨੇ ਸਰਸੇ ਵਾਲਿਆਂ ਦੀਆਂ ਵੋਟਾਂ ਦੇ ਲਾਲਚ ਦੇ ਵਿੱਚ ਆ ਕੇ ਸਾਡੇ ਉੱਤੇ ਸਿੱਖ ਸੰਗਤਾਂ ਉੱਤੇ ਲਾਠੀ ਚਾਰਜ ਕੀਤਾ ਇਹ ਬਹੁਤ ਵੱਡਾ ਗੁਨਾਹ ਸੀਗਾ ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਹੀ ਬਹਿਬਲ ਕਲਾਂ ਗੋਲੀ ਚਲਾਈ ਉੱਥੇ ਦੋ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਪਰ ਉਹਨਾਂ ਨੂੰ ਸ਼ਹੀਦ ਕਰਕੇ ਕਿਹੜੀ ਪੁਲਿਸ ਨੇ ਸ਼ਹੀਦ ਕੀਤਾ ਉਹਨੂੰ ਅਣਪਛਾਤੀ ਐਲਾਨ ਕਰ ਦਿੱਤਾ ਉਹ ਤੋਂ ਪਹਿਲਾਂ ਵੀ ਅਜਿਹੇ ਗੁਨਾਹ ਜਿਹੜੇ ਮੁਆਫ ਨਹੀਂ ਕੀਤੇ ਜਾ ਸਕਦੇ ਇਸੇ ਹੀ ਸੁਖਵੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ 1978 ਦੇ ਵਿੱਚ ਜਿਹੜਾ ਨਿਰੰਗਕਾਰੀ ਕਾਂਡ ਕਰਵਾਇਆ ਕਿਉਂਕਿ ਇਹਨਾਂ ਦੀ ਸਰਕਾਰ ਸੀ ਕਰਵਾਇਆ ਤਾਂ ਨੇ ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲਾਂ ਸੁਚੇਤ ਕੀਤਾ ਸੀਗਾ ਜਥੇਦਾਰ ਉਮਰਾਂ ਨੰਗਲ ਨੂੰ ਪਹਿਲਾਂ ਮੰਗ ਪੱਤਰ ਦਿੱਤਾ ਗਿਆ ਸੀ ਕਿ ਆਹ ਘਟਨਾ ਇੱਥੇ ਵਾਪਰ ਜਾਣੀ ਆ ਨਿਰੰਗਕਾਰੀਆਂ ਦੇ ਕੂਟ ਪ੍ਰਚਾਰ ਨੂੰ ਰੋਕਿਆ ਜਾਵੇ ਪਰ ਉਹਨਾਂ ਨੇ ਨਹੀਂ ਰੋਕਿਆ ਉੱਥੇ ਵੀ ਤੇਰਾ ਸਿੰਘ ਦਮਦਮੇ ਟਕਸਾਲ ਅਖੰਡ ਕੀਰਤਨੀ ਜਥੇ ਦੇ ਸ਼ਹੀਦ ਹੋਏ ਪਰ ਜਿਨ੍ਹਾਂ ਨੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਇੱਕ ਦਿਨ ਦੀ ਸਜ਼ਾ ਨਹੀਂ ਮਿਲੀ ਉਲਟਿਆ ਉਹਨਾਂ ਦਾ ਜਿਹੜਾ ਕੇਸ ਆ ਉਹ ਬਦਲਾ ਕੇ ਕਰਨਾਲ ਭੇਜ ਦਿੱਤਾ ਗਿਆ ਹੁਣ ਵੀ ਜਿਹੜੇ ਬੇਅਦਮੀ ਵਾਲੇ ਕੇਸ ਆ ਉਹਨਾਂ ਦੀ ਉਹਨਾਂ ਨੂੰ ਚੇਂਜ ਕਰਕੇ ਚੰਡੀਗੜ੍ਹ ਭੇਜਿਆ ਜਾ ਰਿਹਾ ਮੇਰੇ ਕਹਿਣ ਤੋਂ ਭਾਵ ਕਿ ਅਜੇਹੀਆਂ ਅਨੇਕਾਂ ਅਵਗਿਆ ਤੇ ਗਲਤੀਆਂ ਕੀਤੀਆਂ ਜਿਹੜੀਆਂ ਮਾਫ਼ ਕਰਨ ਯੋਗ ਨਹੀਂ ਬੰਦੇ ਤੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਜਾਵੇ ਉਹਦੀ ਮਾਫੀ ਹੁੰਦੀ ਹੈ ਪਰ ਜਾਣ ਬੁੱਝ ਕੇ ਕੀਤੇ ਗਏ ਗੁਨਾਹ ਕਦੇ ਮੁਆਫੀਯੋਗ ਨਹੀਂ ਹੁੰਦੇ ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਗੁਨਾਹ ਆਪਦੀਆਂ ਵੋਟਾਂ ਖਾਤਰ ਆਪਦੀ ਦਮਾਰੇ ਸਰਕਾਰ ਬਣਾਉਣ ਖਾਤਰ ਕੀਤੇ ਆ ਤੇ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਬੰਧ ਦੇ ਵਿੱਚੋਂ ਗਾਇਬ ਹੋ ਜਾਣੇ ਉਹਨਾਂ ਦਾ ਹਜੇ ਤੱਕ ਕੋਈ ਇਨਸਾਫ ਜਾਂ ਉਹਨਾਂ ਦਾ ਪਤਾ ਨਾ ਲੱਗਣਾ ਉਹ ਸਾਰੇ ਕਾਸੇ ਦਾ ਦੋਸ਼ੀ ਸੁਖਵੀਰ ਸਿੰਘ ਬਾਦਲ ਆ ਇਸ ਕਰਕੇ ਅਸੀਂ ਜੱਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਮਤ ਉਹ ਗਲਤੀ ਗਿਆਨੀ ਗੁਰਬਚਨ ਸਿੰਘ ਵਾਲੀ ਕਰ ਲਿਆ ਜੋ ਕਿਉਂਕਿ ਗਿਆਨੀ ਗੁਰਬਚਨ ਸਿੰਘ ਜੱਥੇਦਾਰ ਮਲ ਸਿੰਘ ਗੁਰਮukh ਸਿੰਘ ਉਹਨਾਂ ਨੇ ਗਲਤੀ ਕੀਤੀ ਸੀਗੀ ਸਰਸੇ ਵਾਲੇ ਨੂੰ ਮਾਫ ਕੀਤਾ ਸੀ ਇਹਨਾਂ ਨੇ ਤਾਂ ਕਰਤਾ ਬਾਦਲਾਂ ਦੇ ਦਬਾਅ ਥੱਲੇ ਆ ਕੇ ਪਰ ਦੂਸਰੇ ਪਾਸੇ ਸਿੱਖ ਸੰਗਤਾਂ ਨੇ ਉਹਨਾਂ ਨੂੰ ਆਬ ਨਹੀਂ ਕੀਤਾ ਅਖੀਰੀ ਉਹ ਮਾਫੀ ਹੈ ਜਿਹੜੀ ਰੱਦ ਕਰਨੀ ਪਈ ਅੱਜ ਗਿਆਨੀ ਗੁਰਬਚਨ ਸਿੰਘ ਹੋਣੀ ਸੰਗਤਾਂ ਦੇ ਵਿੱਚ ਖੜੇ ਹੋ ਕੇ ਕਿਤੇ ਸਟੇਜ ਤੇ ਨਹੀਂ ਬੋਲ ਸਕਦੇ ਅੱਜ ਉਹ ਆਪਣੇ ਘਰੋਂ ਬਿਨਾਂ ਗਨਮੈਨ ਤੋਂ ਨਿਕਲ ਨਹੀਂ ਸਕਦੇ ਅੱਜ ਕਿਸੇ ਸਮਾਗਮ ਦੇ ਵਿੱਚ ਉਹ ਸ਼ਾਮਲ ਨਹੀਂ ਹੋ ਸਕਦੇ ਤੇ ਅਸੀਂ ਮੌਜੂਦਾ ਜਥੇਦਾਰਾਂ ਨੂੰ ਗਿਆਨੀ ਰਗਵੀਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਤੁਹਾਡੀ ਹਾਲਤ ਵੀ ਕਿਤੇ ਗਿਆਨੀ ਗਰਬਚਨ ਸਿੰਘ ਗਿਆਨੀ ਮੱਲ ਸਿੰਘ ਗਿਆਨੀ ਗੁਰਮukh ਸਿੰਘ ਵਾਲੀ ਨਾ ਹੋ ਜੇ ਤੇ ਜੇ ਤੁਸੀਂ ਮਾਫ ਕਰ ਦਿਓਗੇ ਇਹਨਾਂ ਨੂੰ ਨਾ ਪਰ ਸੰਗਤ ਨੇ ਮਾਫ ਨਹੀਂ ਕਰਨੇ ਕਿਉਂਕਿ ਸੰਗਤ ਨੇ ਨਾ ਪਹਿਲਾਂ ਸਜ਼ਾ ਦਿੱਤੀ ਆ ਲੋਕ ਸਭਾ ਦਾ ਇਲੈਕਸ਼ਨ ਹੋਇਆ 10 ਸੀਟਾਂ ਦੇ ਉੱਤੇ ਅਕਾਲੀ ਦਲ ਬਾਦਲ ਦੀ ਜਵਾਨਤ ਜਬਤ ਹੋਈ ਹੈ 10 ਸੀਟਾਂ ਦੇ ਤੇ ਦੋ ਕੈਂਡੀਡੇਟ ਆ ਜਿਹੜੇ ਪੰਜਵੇਂ ਨੰਬਰ ਤੇ ਆਏ ਆ ਮੇਰੇ ਕਹਿਣ ਤੋਂ ਭਾਵ ਇਹਨਾਂ ਨੂੰ ਮੁਕੰਮਲ ਤੌਰ ਤੇ ਲੋਕਾਂ ਨੇ ਰੱਦ ਕਰਤਾ ਪਰ ਜਥੇਦਾਰ ਜੀ ਤੁਸੀਂ ਇਹ ਜਿਹੜਾ ਪੰਥ ਦਾ ਅਲਮ ਆਪ ਦੇ ਗੱਲ ਦੇ ਵਿੱਚ ਨਾ ਲੈ ਲਿਆ ਜੋ ਨਹੀਂ ਤੁਹਾਡੀ ਹਾਲਤ ਵੀ ਉਹਨਾਂ ਜਥੇਦਾਰਾਂ ਵਰਗੀ ਹੋਵੇਗੀ ਅੱਜ ਦਾ ਸਾਡਾ ਇਹ ਏਜੰਡਾ ਹੈ ਇਹ ਗੱਲ ਅਸੀਂ ਕਹਿਣੀ ਚਾਹੁੰਦੇ ਆ ਅਸੀਂ ਇਹ ਜਥੇਦਾਰਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਸੰਭਲ ਕੇ ਚੱਲਿਓ ਕਿਤੇ ਗਲਤੀ ਨਾ ਕਰ ਲਿਓ ਸੁਖਵੀਰ ਸਿੰਘ ਬਾਦਲ ਨੂੰ ਮੁਆਫ ਨਾ ਕਰ ਦਿਓ ਜੇ ਤੁਹਾਡੀ ਇੱਛਾ ਹੋਵੇ ਜਾਂ ਸੁਖਵੀਰ ਸਿੰਘ ਦੀ ਇੱਛਾ ਹੋਵੇ ਕਿ ਅਕਾਲ ਤਖਤ ਤੋਂ ਮਾਫੀ ਮੰਗ ਕੇ ਸੰਗਤਾਂ ਦੇ ਵਿੱਚ ਅਸੀਂ ਪ੍ਰਵਾਨ ਹੋ ਜਾਾਂਗੇ ਦਮਾਰੇ ਰਾਜ ਗੱਦੀਆਂ ਸੰਭਲਾਂਗੇ ਇਹ ਗੱਲ ਖਾਲਸਾ ਜੀ ਬਿਲਕੁਲ ਨਹੀਂ ਹੋਣੀ ਜੇ ਤੁਸੀਂ ਮਾਫ ਕਰੋਗੇ ਤੁਹਾਡੀ ਹਾਲਤ ਵੀ ਉਹਨਾਂ ਵਰਗੀ ਹੋਊ ਤੇ ਤਖਤਾਂ ਦੀ ਮਾਨ ਮਰਜ਼ਾਦਾ ਨੂੰ ਢਾਹ ਲਾਉਣ ਦੇ ਦੋਚੀ ਤੁਸੀਂ ਵੀ ਬਰਾਬਰ ਦੇ ਹੋਵੋਗੇ ਇਸ ਕਰਕੇ ਨਾ ਇਹ ਪੰਥ ਦਾ ਲਾਹਮਾ ਲਿਓ ਨਾ ਤਖਤਾਂ ਦੇ ਜਥੇਦਾਰ ਹੁੰਦਿਆਂ ਹੋਇਆਂ ਅਕਾਲ ਤਖਤ ਸਾਹਿਬ ਤੇ ਦੂਜੇ ਤਖਤਾਂ ਦੀ ਮਾਨ ਮਰਜ਼ਾਦਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਿਓ ਸੰਗਤਾਂ ਨੇ ਤੁਹਾਨੂੰ ਵੀ ਮਾਫ਼ ਨਹੀਂ ਕਰਨਾ ਦੂਜੀ ਗੱਲਬਾਤ ਪਾਈ ਅਮਰੀਕ ਸਿੰਘ ਜੀ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਮੈਂ ਪਹਿਲਾਂ মিডিਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਪਹੁੰਚਾਉਣ ਦਾ ਸਾਡਾ ਸਹਿਯੋਗ ਕੀਤਾ ਮੈਂ ਸਾਰੇ মিডিਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਬੀਤੇ ਦਿਨੇ ਬਾਦਲ ਕਮੇਟੀ ਅਤੇ ਸ਼ਰੋਮਣੀ ਕਮੇਟੀ ਵੱਲੋਂ ਇੱਕ ਡਰਾਮਾ ਖੇਡਿਆ ਗਿਆ। ਉਹ ਡਰਾਮਾ ਸਿਰਫ ਕੇਵਲ ਤੇ ਕੇਵਲ ਬਾਦਲ ਪਰਿਵਾਰ ਦੀ ਪੁਸ਼ਪਨਾਈ ਜਾਂ ਉਹਦੀ ਸਾਖ ਨੂੰ ਬਹਾਲ ਕਰਾਉਣ ਵਾਸਤੇ ਹੈ। ਮਾਫੀ ਦਾ ਇੱਕ ਡਰਾਮਾ ਖੇਡਿਆ ਗਿਆ। ਗੁਰਮੁਖੋ ਮਾਫੀ ਕਿਸੇ ਗੜਤੀ ਦੀ ਅਣਜਾਣ ਪੁਣੇ ਵਿੱਚ ਗੜਤੀ ਪੁੱਲ ਹੋ ਜਾਵੇ ਤਾਂ ਉਹਦੀ ਮਾਫੀ ਮਿਲਦੀ ਹੈ। ਪਰ ਵੱੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਨਹੀਂ ਮਿਲਦੀ। ਮਿਸਾਲ ਦੇ ਤੌਰ ਤੇ ਗੰਗੂ ਪਾਪੀ ਨੇ ਧੰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਮਾਫੀ ਉਹਨੇ ਵੀ ਮੰਗੀ ਹੋਣੀ ਆ ਪਰ ਧੰ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਮਾਫ ਨਹੀਂ ਕੀਤਾ ਸਮੇਂ ਅਨੁਸਾਰ ਇਸੇ ਤਰ੍ਹਾਂ ਗੰਗੂ ਪਾਪੇ ਛੋਟੇ ਸਹਿਬਜ਼ਾਦੇ ਨੂੰ ਫੜਾਉਣ ਤੇ ਸ਼ਹੀਦ ਕਰਾਉਣ ਵਾਲਾ ਮਾਫੀ ਉਹਨੇ ਵੀ ਮੰਗੀ ਹੋਣੀ ਆ ਪਰ ਕੌਮ ਦੇ ਜ਼ਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨੂੰ ਮਾਫ ਨਹੀਂ ਕੀਤਾ ਇਸੇ ਤਰ੍ਹਾਂ 78 ਦੀ ਵਿਸਾਖੀ ਦਾ ਕਾਂਡ ਵਾਪਰਦਾ ਉਹਦਾ ਜ਼ਿੰਮੇਵਾਰ ਪ੍ਰਕਾਸ਼ ਸਿੰਘ ਬਾਦਲਿਆ ਦਮਦਮੀ ਟਕਸਾਲ ਦੇ ਹੋਣਹਾਰ ਵਿਦਿਆਰਥੀ ਭਾਈ ਸ੍ਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਨਾ ਇਹਦਾ ਜ਼ਿੰਮੇਵਾਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਸੇ ਤਰ੍ਹਾਂ ਭਾਈ ਅਮਰੀਕ ਸਿੰਘ ਦਮਦਮੀ ਟਕਸਾਲ ਦੇ ਮੌਜੂਦਾ ਮੱਖੀ ਸੰਤ ਗਿਆਨੀ ਜਰਨੈਲ ਸਿੰਘ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਨਾਨੀ ਨੂੰ ਪੈਸੇ ਦੇ ਕਰਕੇ ਹਥਿਆਰ ਦੇ ਕਰਕੇ ਉਹਨਾਂ ਨੂੰ ਸ਼ਹੀਦ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ ਪਰ ਉਹ ਨਾਕਾਮਦਾਰ ਰਹੀ ਉਹਦੇ ਵਿੱਚ ਸਫਲਤਾ ਨਹੀਂ ਮਿਲੀ ਸਮਾ ਆਉਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸੇ ਤਰ੍ਹਾਂ ਅਕਾਲੀ ਦਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ 36 ਗੁਰਦੁਆਰਿਆਂ ਦੇ ਸਮੇਤ ਟੈਕ ਕਰਾਇਆ ਸਮਾ ਬੀਤਣ ਤੇ ਸਮੇਂ-ਸਮੇਂ ਅਨਸਾਰ ਇਹਨਾਂ ਨੇ ਸਿੱਖ ਪੰਥ ਦੇ ਉਹਗੇ ਜਿਹੜੇ ਸਿੱਖ ਨਮਾਇੰਦੇ ਸਨ ਉਹਨਾਂ ਨੂੰ ਸ਼ਹੀਦ ਕਰਾਇਆ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਇਆ ਸਰਕਾਰ ਕੀ ਦੀ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ ਉਹਦੇ ਵਿੱਚ ਨਾ ਤਾਂ ਤਖਤਾਂ ਦੇ ਜਥੇਦਾਰਾਂ ਨੇ ਕੋਈ ਰੋਲ ਨਿਭਾਇਆ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੂਲ ਨਿਭਾਇਆ ਇਸੇ ਤਰ੍ਹਾਂ ਜਿਹੜੀ ਮੌਜੂਦਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਉਹਨਾਂ ਨੇ ਵੀ ਕੋਈ ਰੋਲ ਨਹੀਂ ਨਿਭਾਇਆ ਸਰਸੇ ਵਾਲੇ ਦੇ ਚੇਲਿਆਂ ਨੇ ਚੈਲੰਜ ਕਰਕੇ ਇਸ ਇਤਿਹਾਰ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਲਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੇ ਅੰਗ ਪਾੜਨ ਦਾ ਚੈਲੰਜ ਕੀਤਾ ਪਰ ਉਹਨਾਂ ਨੇ ਅੰਗ ਪਾੜ ਕਰਕੇ ਆਪਣੇ ਕੰਮ ਵਿੱਚ ਉਹ ਸਫਲ ਹੋਏ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਇਹ ਹਰ ਮੁੱਦੇ ਤੇ ਪੰਥਕ ਮੋਰਚਿਆਂ ਤੇ ਫੇਲ ਹੋਈ ਆ ਅਨਸਾਫ਼ ਮੰਗਣ ਵਾਸਤੇ ਕੋਟਕਪੂਰੇ ਚੌਕ ਵਿੱਚ ਧਰਨਾ ਲਾਇਆ ਸਾਡੀ ਇੱਕੋ ਇੱਕ ਮੰਗ ਸੀ ਕਿ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਸਰੂਪ ਚੋਰੀ ਕੀਤੇ ਆ ਅੰਗ ਪਾੜ ਕਰਕੇ ਗਲੀਆਂ 'ਚ ਖਲਾਰੇ ਆ ਜਾਂ ਥਾਵਾ ਥਮਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪੋਥੀਆਂ ਗੁਟਕੇ ਸਾਹਿਬਾਂ ਦੀ ਬੇਅਦਬੀ ਹੁੰਦੀ ਆ ਇਹਨੂੰ ਰੋਕਿਆ ਜਾਵੇ ਦੋਸ਼ੀਆਂ ਨੂੰ ਕਾਨੂੰਨ ਦੇ ਕਟਾਰੇ ਵਿੱਚ ਖੜੇ ਕਰਕੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਅਸੀਂ ਸਜ਼ਾ ਮੰਗਦੇ ਸੀ ਕਿ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਵਾਈਏ ਪਰ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਲਾਇਆ ਅਮਰਪੁਰ ਵਿਖੇ 6 ਵਜੇ ਦਾ ਟਾਈਮ ਸੀ 18 ਤੋਂ 20000 ਦੀ ਗਿਣਤੀ ਵਿੱਚ ਸੰਗਤਾਂ ਕੋਟਕਪੁਰੇ ਚੌਕ ਵਿੱਚ ਬੈਠੀਆਂ ਸਨ ਆ ਜਪਜੀਤ ਸਿੰਘ ਦਾ ਪਾਠ ਸਪੂਰਣ ਹੋਇਆ ਜਾਬ ਸਾਹਿਬ ਦਾ ਛੇਵਾਂ ਛੰਦ ਹੋਇਆ ਜਦੋਂ ਸੁਖਬੀਰ ਬਾਦਲ ਦੇ ਕਹਿਣ ਤੇ ਸਮੇਦ ਸੈਣੀ ਪੰਜਾਬ ਪੁਲਸ ਦਾ ਡਾਇਰੈਕਟਰ ਸੀ ਉਹਦੇ ਹੁਕਮ ਅਨੁਸਾਰ ਸਾਡੇ ਉੱਪਰ ਗੰਦੇ ਪਾਣੀ ਦੀਆਂ ਵਿਚਾੜਾਂ ਡਾਂਗਾਂ ਦੀ ਮਾਰ ਗੋਲੀਆਂ ਦੀ ਵਰਖਾ ਕੀਤੀ ਗਈ ਜਿਸ ਦੇ ਮੁੱਦੇ ਵਜੋਂ ਦੋ ਸਿੰਘ ਸ਼ਹੀਦ ਹੋ ਗਿਆ ਇਹਨਾਂ ਨੇ अनेका ਵੱੱਜਰ ਪਾਪ ਕੀਤੇ ਆ ਅਸੀਂ ਵਾਰ-ਵਾਰ ਇਹ ਬੇਨਤੀ ਕਰਦੇ ਆ ਕਿ ਬਾਦਲ ਪਰਿਵਾਰ ਜਾਂ ਸੁਖਬੀਰ ਬਾਦਲ ਜਾਂ ਇਹਨਾਂ ਦੀ ਸੱਤਾ ਵਿੱਚ ਰਹਿ ਕਰਕੇ ਜਿਨ੍ਹਾਂ ਅਹੁਦੇਦਾਰਾਂ ਨੇ ਸੱਤਾ ਦਾ ਆਨੰਦ ਮਾਣਿਆ ਉਹਨਾਂ ਨੂੰ ਕਦੇ ਵਾਸਤੇ ਮਾਫ ਨਾ ਕੀਤਾ ਜਾਵੇ ਜੇਕਰ ਤੁਸੀਂ ਮਾਫ ਕੀਤਾ ਕਾਨੂੰਨ ਇਹਨਾਂ ਨੂੰ ਕਦੇ ਵਾਸਤੇ ਮਾਫ ਨਹੀਂ ਕਰੇਗੀ ਇਹਨਾਂ ਦੀ ਮਾਫੀ ਦੇ ਸਬੰਧ ਵਿੱਚ ਜੇਕਰ ਪੰਜਾਬ ਦੇ ਹਾਲਾਤ ਵਿੜਦੇ ਆ ਅਣਸਥਾਵੀ ਕੋ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਬਾਦਲ ਦਾ ਬਣਾਇਆ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇਗੀ ਇਸ ਕਰਕੇ ਅਸੀਂ ਵਾਰ-ਵਾਰ ਬੇਨਤੀ ਕਰਦੇ ਆ ਸੁਖਬੀਰ ਬਾਦਲ ਦੇ ਸਮੇਤ ਉਹਦੇ ਜਿੰਨੇ ਵੀ ਅਹੁਦੇਦਾਰ ਆ ਉਹਨਾਂ ਨੂੰ ਕਿਸੇ ਹਾਲਤ ਵਿੱਚ ਮਾਫ ਨਾ ਕੀਤਾ ਜਾਵੇ ਅੱਜ ਦਾ ਸਾਡਾ ਇਹ ਪ੍ਰੋਗਰਾਮ ਹੈ ਸਾਡੀ ਕੋਈ ਨਿੱਜੀ ਲੜਾਈ ਨਹੀਂ ਇਹ ਪੰਥਕ ਲੜਾਈ ਆ ਜੇਕਰ ਇਹਨਾਂ ਨੇ ਮਾਫ ਕੀਤਾ ਅਸੀਂ ਆਪਣੀ ਆਵਾਜ਼ ਨੂੰ ਇਸੇ ਤਰ੍ਹਾਂ ਬੁਲੰਦ ਕਰਦੇ ਰਵਾਂਗੇ ਜੇਕਰ ਇਹਨਾਂ ਮਾਫੀ ਦਿੱਤੀ ਪੰਜਾਬ ਦੇ ਹਾਲਾਤ ਵਿਗੜਦੇ ਆ ਉਹਦਾ ਜ਼ਿੰਮੇਵਾਰ ਰਗਵੀਰ ਸਿੰਘ ਹੋਵੇਗਾ ਜੋ ਨਫਾ ਨੁਕਸਾਨ ਹੋਵੇਗਾ ਉਹਦਾ ਜ਼ਿੰਮੇਵਾਰ ਰਗਵੀਰ ਸਿੰਘ ਹੋਵੇਗਾ ਸਾਡਾ ਅੱਜ ਦਾ ਇਹ ਪ੍ਰੋਗਰਾਮ ਹੈ ਫ੍ਰੈਂਡਲੀ ਮੈਚ ਅਕਾਲੀ ਜਲ ਦੇ ਵਿੱਚ ਨਹੀਂ ਜੀ ਫ੍ਰੈਂਡਲੀ ਮੈਚ ਨਹੀਂ ਉਹ ਇਹਨਾਂ ਦੇ ਕਰਿੰਦੇ ਆ ਕਰਿੰਦਾ ਕਦੇ ਆਪਣੇ ਮਾਲਕ ਦਾ ਹੁਕਮ ਮੋੜ ਨਹੀਂ ਸਕਦਾ ਉਹ ਬਾਦਲ ਕਹਿ ਕਹ ਦਿੰਦੇ ਬਾਦਲ ਦੀ ਜੇਬ ਵਿੱਚੋਂ ਨਿਕਲਦੇ ਆ ਨਹੀਂ ਬਾਦਲ ਦੀ ਜੇਬ ਵਿੱਚੋਂ ਨਹੀਂ ਉਹ ਬਾਦਲ ਪਰਿਵਾਰ ਦੀ ਬਗਲ ਵਿੱਚੋਂ ਨਿਕਲਦੇ ਆ ਉਹਨਾਂ ਦੇ ਉਲਟੋ ਕਿਸੇ ਤਰ੍ਹਾਂ ਫੈਸਲਾ ਨਹੀਂ ਲੈ ਸਕਦੇ ਪਰ ਜੇ ਉਹਨਾਂ ਦੇ ਹੱਕ ਵਿੱਚ ਕੋਈ ਫੈਸਲਾ ਲਿਆ ਇਹਦਾ ਖਮਿਆਜਾ ਰਗਵੀਰ ਸਿੰਘ ਨੂੰ ਜ਼ਰੂਰ ਭੁਗਤਣਾ ਪਵੇਗਾ ਇਸ ਸਕ੍ਰਿਪਟ ਤਿਆਰ ਹੈ ਜਿਹੜੀ ਤੁਹਾਡੀ ਪਿਆਰ ਹੈਗੀ ਹੈ ਜੇ ਪਾਤਰ ਭੁੱਤੇ ਜਾ ਰਹੇ ਨੇ ਤੁਹਾਨੂੰ ਲੱਗਦਾ ਹਾਂਜੀ ਸਕ੍ਰਿਪਟ ਤਿਆਰ ਪਹਿਲੂ ਕਰਦੀ ਹੈ ਮਾਹੀ ਨੂੰ ਲੈ ਕੇ ਕੋਈ ਉਹਦੀ ਕਹਾਣੀ ਪਹਿਲਾਂ ਤਿਆਰ ਕਰਨੀ ਗਈ ਹੈ ਇੱਕ ਉਹ ਸਿਰਫ ਪਾਤਰ ਆਪਣਾ ਰੋਲ ਅਦਾ ਕਰਨੀ ਨੇ ਇੱਕ ਡਰਾਮਾਬਾਜ਼ੀ ਆ ਜੀ ਡਰਾਮਾਬਾਜ਼ੀ ਕਦੇ ਵਾਸਤੇ ਸੱਚ ਨਹੀਂ ਹੁੰਦੀ ਤੇ ਇਹਨੂੰ ਕਾਮਯਾਬੀ ਕਦੇ ਨਹੀਂ ਮਿਲਦੀ ਹੁੰਦੀ ਜੇਕਰ ਸਜਾਵਾਂ ਜੇਕਰ ਮਾਨਸ ਸਜਾਵਾਂ ਲਗਾਉਂਦੀਆਂ ਨੇ ਸਖਤ ਸਜਾਵਾਂ ਹੁਣ ਤੱਕ ਸਰਦਾਰ ਕੋਈ ਇਹਨਾਂ ਨੂੰ ਲਗਾ ਦਿੱਤੀ ਜਾਂਦੀਆਂ ਨੇ ਅੰਤ ਕਰਵਾਤਾ ਨਾਲ ਫਿਰ ਮਜਬੂਰ ਹੋਏਗਾ ਉਹ ਗਲਤੀ ਦੀ ਸਜ਼ਾ ਹੁੰਦੀ ਆ ਪਰ ਵੱੱਜਰ ਪਾਪਾਂ ਦੀ ਸਜ਼ਾ ਕਦੇ ਨਹੀਂ ਹੁੰਦੀ ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਇਹਨਾਂ ਨੇ ਵੱੱਜਰ ਪਾਪ ਕੀਤੇ ਆ ਵੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਤਖਤਾਂ ਤੋਂ ਜਥੇਦਾਰ ਨਹੀਂ ਦੇ ਸਕਦੇ ਅਕਾਲ ਤਖਤ ਸਾਹਿਬ ਤੋਂ ਤਾਂ ਰਖਾਇਆ ਕਰਾ ਦਿੱਤਾ ਜਾ ਸਕਦਾ ਚੱਕੀ ਹੁਸਨ ਦੀ ਪਾ ਕੇ ਨਹੀਂ ਜੀ ਉਹਨਾਂ ਨੂੰ ਮਾਫੀ ਦਾ ਕਿਤੇ ਉਹਨਾਂ ਦੀ ਮਾਫੀ ਬਣਦੀ ਨਹੀਂ ਹਾਂ ਸ਼ਰਧਾਲੂ ਤੌਰ ਤੇ ਉਹ ਆ ਸਕਦੇ ਆ ਅਕਾਲ ਤਖਤ ਸਾਹਿਬ ਤੇ ਆ ਸਕਦੇ ਆ ਹਰਮੰਦਰ ਸਾਹਿਬ ਆ ਸਕਦੇ ਆ ਆਉਣ ਤੋਂ ਕੋਈ ਮਨਾਹੀ ਨਹੀਂ ਪਰ ਮਾਫੀ ਦਿਨ ਤੇ ਮਨਾਈ ਆ ਮਾਫੀ ਬੱਜਰ ਪਾਪਾਂ ਦੀ ਕਦੇ ਵਾਸਤੇ ਕਿਸੇ ਨੂੰ ਨਹੀਂ ਮਿਲਦੀ ਬੜਾ ਬਾਲੂ ਲੈਂਦੇ ਨੇ ਕਹਿੰਦੇ ਸਭ ਬੁਲਾ ਦੋ ਸਜਾਜੋ ਮੱਠੀ ਰੱਖੋ ਦਾਨ ਮਾਰੋ ਖੁੱਟਾ ਮਾਰੋ ਚੂੜੀ ਚਾੜੋ ਫਿਰ ਕੀ ਹੋਸਾ ਆਪਨੇ ਸਮੇ ਅਨਸਾਰ ਕਦੇ ਚੰਦੂ ਤੇ ਗੰਗੂ ਨੇ ਵੀ ਮਾਫੀ ਮੰਗੀ ਹੁਣੀਆਂ ਇਸੇ ਤਰ੍ਹਾਂ ਹੋਰ ਵੀ ਗਨਾ ਜਿਨ੍ਹਾਂ ਨੇ ਬੱਜਰ ਪਾਪ ਕੀਤੇ ਉਹਨਾਂ ਨੇ ਮਾਫੀ ਮੰਗੀ ਹੁਣੀਆਂ ਮੈਂ ਵਾਰ-ਵਾਰ ਆਪ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਬੱਜਰ ਪਾਪ ਹੁੰਦੇ ਆ ਇਹਨਾਂ ਦੀ ਮਾਫੀ ਕਦੇ ਵਾਸਤੇ ਨਹੀਂ ਮਿਲਦੀ। ਪੰਥ ਵਿੱਚੋਂ ਖਾਰਜ ਕਰਨਾ ਚਾਹੀਦਾ ਨੇ ਜਿਹੜੇ ਪੰਥ ਦਾ ਪੋਰਾ ਹੀ ਗਿਆ। ਇਹਨਾਂ ਨੂੰ ਪੰਥ ਕੋਲੋਂ ਲਾਭੇ ਕਰਦਣਾ ਚਾਹੀਦਾ ਨੇ। ਉਹਨਾਂ ਨੂੰ ਤੇ ਕਾਮ ਨੇ ਬੜੇ ਲੰਮੇ ਸਮੇਂ ਤੋਂ ਪੰਥ ਵਿੱਚੋਂ ਖਾਰਜ ਕੀਤਾ ਉਹ ਤੇ ਖਾਰਜ ਹੈ ਆ ਖਾਰਜ ਕੀਤੇ ਤਾਂ ਇਹ ਖਾਰਜ ਕੀ ਕਰਨਗੇ? ਬਾਕੀ ਤੁਹਾਡਾ ਲੱਗਦਾ ਸੁਖਬੀਰ ਸਿੰਘ ਬਾਦੂ ਦੇ ਸਵਾਲ 'ਚ ਪਰਿਆ ਮੈਨੂੰ ਲੱਗਦਾ ਕਿ ਉਹ ਮਿਲਿਆ ਹੋ ਸਕਦਾ ਜਾਂ ਫਿਰ ਵੱਖਰਾ ਤੁਹਾਡਾ ਬਣਾਉਂਗੇ। ਕੀ ਨਿੰਗੇ ਉਹ ਸਿਰਫ ਡਰਾਮਾ ਖੇਡਦੇ ਆ ਉਹ ਇਹਨਾਂ ਦੀ ਕਰਿੰਦੇ ਆ ਉਹ ਬਾਗੀ ਨਿੰਗੇ ਉਹ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੇ ਆ ਹੈ ਇਹਨਾਂ ਦੀ ਡਰਾਮਾ ਬਾਜੀ ਆ ਜੀ ਜਿਸ ਤਰ੍ਹਾਂ ਸਿੰਘ ਬੇਸਰ ਬਾਦ ਵੱਲੋਂ ਲਫਾਫਾ ਬੰਦ ਨਮਾ ਮੰਗਿਆ ਗਿਆ ਦਿੱਤਾ ਗਿਆ ਬਾਕੀ ਨਮਾ ਲਫਾਫਾ ਬੰਦ ਦਿੱਤਾ ਗਿਆ ਤਾਂ ਲੱਗਦਾ ਕੋਈ ਸਰਫੇ ਫੈਂਟਾ ਆਏ ਵੇਖੋ ਜੀ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਮਾਫੀ ਬੰਦ ਲਫਾਫਾ ਨਿੰਗਾ ਉਹ ਉਹਨਾਂ ਨੇ ਆਪਣੇ ਕਰਿੰਦੇ ਨੂੰ ਹੁਕਮ ਕੀਤਾ ਪਰ ਉਹ ਹੁਕਮ ਤੋਂ ਬਾਅਦ ਆਵੇ ਜੇਕਰ ਬਾਅਦ ਨਾ ਆਇਆ ਜਿਹੜੇ ਪੰਥ ਦੇ ਹਾਲਾਤ ਵਿਗੜਦੇ ਆ ਪੰਜਾਬ ਦੇ ਹਾਲਾਤ ਵਿਗੜਦੇ ਆ ਉਹਦਾ ਜ਼ਿੰਮੇਵਾਰ ਸੁਖਬੀਰ ਬਾਹਦਰ ਤੇ ਰਗਵੀਰ ਸਿੰਘ ਹੋਵੇਗਾ ਪਰ ਤੁਸੀਂ ਉਹਨਾਂ ਨੂੰ ਜੱਜਦਾਰ ਮੰਨਦੇ ਹੋ ਨਹੀਂ ਨਹੀਂ ਅਸੀਂ ਨਹੀਂ ਮੰਨਦੇ ਜਿਉਂ ਬਾਦਲ ਦੇ ਬਣਾਏ ਜੱਜਦਾਰ ਤਾਂ ਉਹਨਾਂ ਦੇ ਕੋਲੇ ਆਉਂਦੇ ਅਸੀਂ ਤੇਨੂੰ ਕੋਲੇ ਜਾਂਦੇ ਹੀ ਨਹੀਂ ਜਦੋਂ ਬਾਦਲ ਉਹਨੂੰ ਨੁਕਾ ਦਿੱਤਾ ਇਹਨਾਂ ਨੇ ਨੁਕਾ ਦਿੱਤਾ ਕਿ ਸਭ ਦੇ ਰੋਪਾ ਉਤਾਰਦੇ ਘੋਦੇ ਉਹ ਬਾਕੀ ਫੀਲ ਨਹੀਂ ਉਤਾਰਦੇ ਆਈ ਮਾਫੀ ਮੰਗਦੇ ਆਈ ਉਤਾਰਦੇ ਪਰ ਉਹ ਲੋਕ ਦੁੱਬਦਾ ਵੀ ਸੰਗਤ ਦੁੱਬਦਾ ਵਿੱਚ ਪਾਊਗੀ ਨਾ ਅਸੀਂ ਕਹਿ ਤੋ ਸਕਦੇ ਹਾਂ ਕਿ ਇਹਨੂੰ ਮਾਫੀ ਨਾ ਦਿੱਤੀ ਜਾਵੇ ਦੁਬਧਾ ਦਾ ਸ਼ਿਕਾਰ ਲੋਕਾਂ ਨੂੰ ਨਾ ਬਣਾਇਆ ਜਾਵੇ ਜੇ ਆਪ ਵੀ ਦੇਣੇ ਦੀ ਜਾਨੀਆ ਫੇਰ ਵੀ ਕੀਤਾ ਜਾਏਗਾ ਫਿਰ ਜਿਹੜੇ ਕੌਮ ਦੇ ਹਾਲਾਤ ਉਹ ਵਿਗੜਨਗੇ ਉਹਦਾ ਜ਼ਿੰਮੇਵਾਰ ਬਾਦਲ ਪਰਿਵਾਰ ਦੇ ਰਗਵੀਰ ਸਿੰਘ ਹੋਵੇਗਾ ਪਰ ਕੁਝ ਵੀ ਜੱਥੇਬੰਦੀਆਂ ਕਾਲੀਦਾ ਨੂੰ ਚਾਉਣ ਦੀ ਗੱਲ ਕਰਦੀਆਂ ਕੁਝ ਵੀ ਜੱਥੇਬੰਦੀਆਂ ਕਾਲੀਦਾ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀਆਂ ਫਿਰ ਕਾਲੀਦਾ ਨੂੰ ਬਚਾਇਆ ਕਿੱਥਾ ਜਾਵੇਗਾ ਜੀ ਕੌਣ ਉੱਠੇਗਾ ਕਾਲੀਦਾ ਨੂੰ ਬਚਾਉਣ ਲਈ ਕਾਲੀਦਾ ਨੂੰ ਬਚਾਉਣ ਵਾਸਤੇ ਪੰਥ ਦੀ ਜ਼ਿੰਮੇਵਾਰੀ ਆ ਪੰਥ ਤੋਂ ਬੇਨਾ ਨਾ ਤਾਂ ਕੋਈ ਬਚਾ ਸਕਦਾ ਤੇ ਨਾ ਕਿਸੇ ਨੂੰ ਬਚਾਉਣ ਦੀ ਵਿੱਚ ਕਿਸੇ ਦੀ ਹਿੰਮਤ ਹੀ ਨਹੀਂ ਜਿੱਤਰਾ ਨਾ ਕਾਲੀਦਲ ਦਾ ਨਮਲਾ ਤੋਰ ਦੇ ਤੇ ਘੱਟੀ ਕਿ ਤਰਾਵੇ ਪੰਥ ਕਰਾ ਕਿਸਤਰਾ ਨਾ ਕਾਲੀਦਲ ਤੁਸੀਂ ਅੱਗੇ ਆਓਗੇ ਕੰਡਨ ਕਰੇਗੀ ਤੁਸੀਂ ਅੱਗੇ ਆਓਗੇ ਜੀ ਵੇਖੋ 2015 ਨੂੰ ਇਕੱਠਾ ਹੋਇਆ ਸੀ ਵੀ ਬਾਅਦ ਚ ਬਗਰੇ ਨੇ ਹੋਣ ਦੇ ਕਾਰਨ ਪੰਥ ਕਿੱਥੇ ਜਾਂਦਾ ਇਹਨਾਂ ਜ਼ਿੰਮੇਵਾਰੀਆਂ ਉੱਲੀਆ ਵੀ ਬਾਅਦ ਚ ਇਹ ਮੇਰਾ ਸਵਾਲ ਨਹੀਂਗਾ ਜਿਹੜੇ ਜ਼ਿੰਮੇਵਾਰੀਆਂ ਤੋਂ ਭੱਜੇ ਉਹਨਾਂ ਨੂੰ ਕਹੋ ਮੈਂ ਤੇ ਜਿਉਂਦਾ ਤਿਉਂ ਪੰਥ ਵਿੱਚ ਵਿਤਰਨਾ ਆਪਣੀ ਡਿਊਟੀ ਨਿਭਾਉਣਾ ਹੈ ਜਿਹੜੇ ਜ਼ਿੰਮੇਵਾਰੀਆਂ ਤੂੰ ਭਜੇ ਸਵਾਲ ਉਹਨਾਂ ਦੇ ਉੱਪਰ ਕਰੋ ਨਾ ਕਿ ਮੇਰੇ ਉੱਤੇ ਤੁਸੀਂ ਕਰੋ ਅਲੱਗ-ਅਲੱਗ ਤੜੇ ਬੰਦੀਆਂ ਚ ਬੰਦੀਆਂ ਜਥੇ ਬੰਦੀਆਂ ਕੀ ਐ ਇਸ ਮਸਲੇ ਤੇ ਇਕੱਠੇ ਆਉਣ ਜਥੇ ਬੰਦੀਆਂ ਦੀ ਕੋਈ ਅਲੱਗਤਾ ਨਹੀਂ ਕਿ ਨਾ ਕੋ ਵਖਰੇਵੇਂ ਆ ਇਹ ਆਪ ਨੂੰ ਵੇਖਣ ਵਾਸਤੇ ਜਾਂ ਜਿਹੜੇ ਲੋਕ ਨਿੱਜੀ ਹਿੱਤਾਂ ਵਾਸਤੇ ਕਿਸੇ ਦੀ ਪਨਾਹਦਾਰੀ ਕਰਦੇ ਆ ਉਹ ਵਖਰੇ ਆ ਉਹ ਗੁਰੂ ਨਾਨਕ ਸਾਹਿਬ ਦੇ ਟਾਈਮ ਤੇ ਵਖਰੇ ਸੀ ਦੂਜੇ ਪਾਛਾ ਦੇ ਟਾਈਮ ਤੇ ਛੇਵੇਂ ਪਾਛਾ ਦੇ ਸ਼ੁਰੂ ਤੋਂ ਲੈ ਕੇ ਕਰਕੇ ਜਿੱਦੇ ਕੋਈ ਨਿੱਜੀ ਹਿੱਤ ਹੁੰਦੇ ਆ ਉਹ ਕਦੇ ਵਾਸਤੇ ਕਿਸੇ ਦੀ ਨਾਲ ਰਲਦਾ ਨਹੀਂ ਨਾ ਪੰਥ ਦੇ ਹਿੱਤ ਵਾਸਤੇ ਪਹਿਲਾਂ ਸੀ ਤੇ ਨਾ ਹੋਣੀਆ ਤੇ ਨਾ ਆਉਣ ਵਾਲੇ ਸਮੇਂ ਵਿੱਚ ਹੀ ਉਹਨਾਂ ਨੇ ਹੁਣ ਸਰਬੰਧ ਵੀ ਕਦੇ ਮਹਾਰਾਜਾ ਰਣਜੀਤ ਸਿੰਘ ਤੇ ਆਗੇ ਸੀ ਤੇ ਕੋਲਡਰ ਉਹਨੂੰ ਬੁਲਾਤੀ ਗਈ ਸੀ ਤੇ ਕੌਮ ਨੇ ਉਹਨਾਂ ਨੂੰ ਮਾਫ ਕਰਤਾ ਸੀ ਕੀ ਲੱਗਦਾ ਹੁਣ ਮਾਫੀ ਜਿਹੜੀ ਕਿੱਥੇ ਨਹੀਂ ਜਾ ਸਕਦੀ ਉਹਦੀ ਭੁੱਲ ਸੀ ਬੱਜਰ ਪਾਪ ਨਹੀਂ ਸੀ ਭੁੱਲ ਦੀ ਮਾਫੀ ਹੁੰਦੀ ਹੈ ਬੱਜਰ ਪਾਪਾਂ ਦੀ ਮਾਫੀ ਨਹੀਂ ਹੁੰਦੀ ਬੱਚਨ ਬਹੁਤ ਬਖੇਰੇ ਕਿ ਤੇਰੇ ਲੰਗਾ ਵਰਗੇ ਨੇ ਵੀ ਕੀਤੇ ਨਹੀਂ ਉਹਦਾ ਵੀ ਮਾਫੀਆਂ ਹੋਗੀਆਂ ਨਹੀਂ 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 ਇਹ ਬੱਜਰ ਗਲਤੀ ਆ ਇੱਕ ਬੱਜਰ ਪਾਪ ਹੁੰਦਾ ਬੱਜਰ ਪਾਪ ਉਹਨੂੰ ਕਹਿੰਦੇ ਆ ਜਿਵੇਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ ਇਹਨਾਂ ਦੇ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਆ ਗੁਰਬਾਣੀ ਦੀ ਵਿਅਦਬੀ ਹੋਈ ਆ ਇਸ ਕਰਕੇ ਇਹ ਬੱਜਰ ਪਾਪ ਵੱਖਰਾ ਵਿਸ਼ਾ ਤੇ ਬੱਜਰ ਗਲਤੀ ਇੱਕ ਵੱਖਰਾ ਵਿਸ਼ਾ ਰਾਤ ਨੂੰ 3 ਨਵੰਬਰ ਨੂੰ ਜਿਹੜਾ ਤਾਂ ਦੇ ਫਰਮੋਲਿਸੋਂ ਪੁੱਛੀ ਸੀ ਤੁਸੀਂ ਕਹਿੰਦੇ ਇਹ ਸਾਫ ਨਹੀਂ ਹੈਗਾ ਪਰ ਸਾਫ ਜਿਹੜਾ ਆਪਾਂ ਆਮ ਆਦਮੀ ਪਾਰਟੀ ਕੋਲਣਾ ਉਹ ਕਿਤੇ ਤੱਕ ਰਹਿ ਗਿਆ ਜੀ ਨਹੀਂ ਜੀ ਅਸੀਂ ਨਹੀਂ ਸੀ ਮਿਲੇ ਉਹਨਾਂ ਨੇ ਸਾਨੂੰ ਸੱਦਿਆ ਸੀ ਬਰਗਾੜੀ ਜਿਹੜਾ ਮਸਲਾ ਸੀ ਉਹਦੀ ਰਿਪੋਰਟ ਦੇਣ ਵਾਸਤੇ ਉਹਨਾਂ ਨੇ ਸੱਦਿਆ ਸੀ ਅਸੀਂ ਆਪਣੇ ਆਪ ਨਹੀਂ ਸੀ ਗਏ ਸਰਕਾਰ ਕੋਲ ਗਈ ਆਪਣੀ ਨਹੀਂ ਉਹ ਰਿਪੋਰਟ ਸਾਨੂੰ ਦਿੱਤੀ ਸੀ ਪਰ ਉਹਦੇ ਉੱਤੇ ਅਸੀਂ ਸੰਤੁਸ਼ਟ ਨਹੀਂ ਹਾਂ ਉਹਦੇ ਵਿੱਚ ਬਹੁਤ ਜ਼ਿਆਦੀਆਂ ਕਮੀਆਂ ਸਰਕਾਰ ਦੇ ਵਿੱਚ ਵੀ ਹੁੰਦੀਆਂ ਗੁਰੂ ਸਾਹਿਬ ਦੀਆਂ ਬੇਦਬੀਆਂ ਤਾਂ ਵੀ ਹੋ ਰਹੀਆਂ ਨਹੀਂ ਲੱਗਦਾ ਕੋਈ ਪਤਾ ਇਹ ਸਰਕਾਰ ਦਾ ਜਿਹੜੀ ਬੱਜਰ ਗਲਤੀ ਦੀ ਮਾਫੀ ਹੈ ਨਾ ਉਹ ਸ਼ੁਰੂਆਤ ਜਿਹੜੀ ਆ ਉਹ ਬਾਦਲ ਸਰਕਾਰ ਦੇ ਰਾਜ ਵਿੱਚ ਹੋਈ ਆ ਕੈਪਟਨ ਦੇ ਰਾਜ ਵਿੱਚ ਵੀ ਹੋਈ ਆ ਇਸੇ ਤਰ੍ਹਾਂ ਭਗਮੰਤਮਾਨ ਦੇ ਰਾਜ ਵਿੱਚ ਵੀ ਹੋਈ ਆ ਉਹਨਾਂ ਨੇ ਮਾਫੀ ਦਾ ਕਦੇ ਜ਼ਿਕਰ ਹੀ ਨਹੀਂ ਕੀਤਾ ਆਪਾਂ ਨੂੰ ਮਾਫੀ ਦੇ ਵਿੱਚ ਲਿਆ ਨਹੀਂ ਨਾ ਸਕਦੇ ਜੋ ਮਾਫੀ ਦਾ ਜ਼ਿਕਰ ਕਰਨਗੇ ਸਾਨੂੰ ਮਾਫ ਕੀਤਾ ਜਾਵੇ ਅਸੀਂ ਇਸੇ ਤਰ੍ਹਾਂ ਉਹਨਾਂ ਦਾ ਵੀ ਮਦਦਕੜਾ ਕਰਾਂਗੇ ਕੈਪਟਨ ਨੇ ਤੇ ਮੰਨੇ ਹੋ ਗਿਆ ਸੀ ਕਿ ਆਪਾਂ ਜਿਹੜੇ ਬੱਚੇ ਵੇਚਦੇ ਆ ਕਿੱਤੀਆਂ ਆਪਾਂ ਇਹਨਾਂ ਨੂੰ ਫੜਾਂਗੇ ਫੜ ਨਹੀਂ ਸਕੇ ਤੁਸੀਂ ਪਰ ਜੇ ਉਹਨਾਂ ਫੜਿਆ ਨਹੀਂ ਤੇ ਉਹਦਾ ਹਸ਼ਰ ਕੀ ਹੋਇਆ ਉਹ ਤੁਹਾਨੂੰ ਪਤਾ ਨਾ ਜਲਦੀ ਤੇ ਜਿੰਨੀ ਚੋਣ ਚ ਪਟਵੰਇਆ ਪਰ ਕੈਪਟਨਿੰਗ ਨਾ ਜਿੱਤੇ ਆ ਉਹ ਕਾਂਗਰਸ ਜਿੱਤੀ ਆ ਕਾਂਗਰਸ ਨੂੰ ਵੋਟਾਂ ਪਾਉਣੀਆਂ ਵੀ ਸਾਡੀ ਬੇਕੂਫੀ ਆ ਮੈਂ ਕਹਿੰਦਾ ਕਿ ਨਾ ਵੀ ਲੋਕਾਂ ਨੇ ਚੰਗਾ ਕੰਮ ਨਹੀਂ ਕੀਤਾ ਸ੍ਰੀਨਗਰ ਤੋਂ ਐਮਪੀ ਨੇ ਸਰਵੀਸ ਕੀਤੀ ਆ ਕਿ ਪੰਜਾਬ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਨਵਾਂ ਪਾਰਟੀ ਦਾ ਗਠਨ ਕਰਨਾ ਚਾਹੀਦਾ ਕੋਈ ਗੱਲ ਕਰ ਨਹੀਂ ਕਰ ਰਹੇ ਬੱਟਰੀ ਕਰਨੀ ਚਾਹੀਦੀ ਆ ਪਾਰਟੀ ਜਾਂ ਅਕਾਲੀ ਦਲ ਬਣਾਉਣਾ ਚਾਹੀਦਾ ਨਹੀਂ ਨਵੀਂ ਪਾਰਟੀ ਦਾ ਗਠਨ ਨਹੀਂ ਹੋਣਾ ਚਾਹੀਦਾ ਜਿਹੜਾ ਸਾਡਾ ਵੱਡ ਪਰਖਿਆਂ ਨੇ ਕੁਰਬਾਨੀਆਂ ਦੇ ਕਰਕੇ ਅਕਾਲੀ ਦਾਲ ਸਰਜੀਤ ਕੀਤਾ ਉਹਨੂੰ ਦੁਬਾਰਾ ਸੁਰਜੀਤ ਕਰਨ ਦੀ ਜਰੂਰਤ ਹੈ ਨਵੀਂ ਪਾਰਟੀ ਦੀ ਕੋਈ ਜਰੂਰਤ ਨਹੀਂ ਤੁਸੀਂ ਪ੍ਰਧਾਨਗੀ ਲਈ ਤੇ ਕੰਮ ਕਰੋਗੇ ਨਹੀਂ ਤੁਸੀਂ ਉਸ ਸਿਆਸਤ ਦਾ ਹਿੱਸਾ ਬਣਦੇ ਹੋ ਤੁਹਾਨੂੰ ਪ੍ਰਧਾਨਗੀ ਲਈ ਕੋਈ ਫਰਮਿਲਦੀ ਹੈ ਤੁਹਾਨੂੰ ਪ੍ਰਧਾਨਗੀ ਲਈ ਚੁਣਿਆ ਜਾਣਾ ਹੈ ਤਾਂ ਕੰਮ ਕਰੋਗੇ ਇਹ ਸਿਆਸਤ ਦਾ ਹਿੱਸਾ ਬਣਦੇ ਹੋ ਜੀ ਇਹ ਪੰਥ ਦਾ ਮਸਲਾ ਮੇਰਾ ਇਕੱਲੇ ਦਾ ਨਹੀਂ ਇਹ ਪੰਥ ਦਾ ਮਸਲਾ ਹੈ ਪੰਥ ਕਿਹਨੂੰ ਅੱਗੇ ਲਿਆਉਂਦਾ ਹੈ ਪੰਥ ਦਾ ਮਸਲਾ ਇੱਕ ਜਥੇਬੰਦੀ ਦਾ ਇੱਕ ਇਨਸਾਨ ਦਾ ਨਹੀਂ ਜਨਾਲਾ ਸਾਹਿਬ ਭਾਈ ਅਮਰਤਪਾਲ ਜੀ ਜਿਹੜੀ ਦੇ ਹਾਈਪਾਸ ਤੇ ਸਿੱਖ ਜਥੇਬੰਦੀਆਂ ਕੀ ਕਰਦੀਆਂ ਉਹਨਾਂ ਦੇ ਹਾਈਪਾਸ ਤੇ ਸਿੱਖ ਜਥੇਬੰਦੀਆਂ ਕੀ ਕਰਦੀਆਂ ਇਹ ਉਹਨਾਂ ਨੂੰ ਪਤਾ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਸ਼੍ਰੋਮਣੀ ਕਮੇਟੀ ਦੇ 90 ਲੱਖ ਰੁਪਏ ਕਿਹੜਾ ਦੇ ਗਰੀਬਾਂ ਨੂੰ ਇਹ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬਾਬਾ ਰੇਸ਼ਮ ਸਿੰਘ ਨੇ ਬੜਾ ਇਹਦਾ ਖਲਾਸਾ ਕੀਤਾ ਆਪਣੇ ਨੇ ਕਿਹਾ ਜਿਹੜੇ ਜੱਜਦਾਰ ਨੇ ਇਹ ਸੰਘਿਤ ਕਮੇਟੀ ਦੇ ਕandidate ਦੇ ਵਿਰੁੱਧ ਰਹਿੰਦੇ ਨੇ। ਅਰਧਵਾਦੀ ਕਾਲ ਸਾਡੇ ਆਪਜੀ ਸੁਪੇ ਦੇ ਜਿਹੜੇ ਅਰਧਵਾਦੀ ਜੱਜਦਾਰ ਕੌਮ ਨੂੰ ਦਿੱਤੇ ਸੀ ਕਿ ਜੋ ਵੀ ਇਕੱਠੇ ਨਹੀਂਗੇ ਜਿਹੜੇ ਪਲੇਟਫਾਰਮ ਤੇ ਨਹੀਂਗੇ ਸੰਘਿਤ ਨਰਾਜ਼ ਹੋਈ ਆ। ਇਹ ਜਾ ਕੇ ਉਹਨਾਂ ਨੂੰ ਪੁੱਛੋ ਨਾ ਵੀ ਤੁਸੀਂ ਕਿਉਂ ਆਪਣੇ ਘਰੇ ਬੈਠੇ ਮੈਂ ਤਾਂ ਪੰਥ ਵਿੱਚ ਸੀ ਹਾਂ ਤੇ ਮਰਦੇ ਤੱਕ ਪੰਥ ਵਿੱਚ ਹੀ ਰਹੂੰਗਾ ਇਹਨਾਂ ਤੇ ਸੋਨਾਂ ਪੁੱਛਾਲ ਕਰੋ ਤਾਂ ਮੇਰੇ ਤੇ ਨਹੀਂ ਮੈਨੂੰ ਜਿਹੜੀ ਸੇਵਾ ਕੌਮ ਨੇ ਲਾਇੀ ਸੀ ਮੈਂ ਬਾਖੂ ਵੀ ਨਿਭਾਉਣਾ ਉਹਦੇ ਤੋਂ ਮੈਂ ਭੱਜਿਆ ਨਹੀਂ ਤੇ ਨਾ ਮੈਂ ਪੱਦਣਾ ਹਾਂਜੀ ਉਹ ਦੀ ਸੇਵਾ ਮੈਂ ਨਿਭਾਈ ਜਣਾ ਜਿੰਨੇ ਕਿ ਮੇਰੇ ਵਿੱਚ ਪਹੁੰਚ ਗਿਆ ਆ ਉਹ ਹੀ ਸੇਵਾ ਅਸੀਂ ਨਿਭਾ ਰਹੇ ਆਂ ਭਾਈ ਜੀ ਆ ਸੇਵਾ ਉਹ ਹੀ ਨਿਭਾ ਰਹੇ ਆਂ ਪੰਥ ਦੀ ਸੇਵਾ ਇਹ ਜਿੰਮੇਵਾਰੀ ਹੈ ਤਾਂ ਤਾਂ ਹੀ ਅਸੀਂ ਆ ਬੈਠੇ ਇੱਥੇ ਇੱਕ ਤੁਸੀਂ ਸਵਾਲ ਕੀਤਾ ਸੀਗਾ ਵੀ ਬਿਆਦਮੀਆਂ ਕਾਂਗਰਸ ਮੋਕੇ ਵੀ ਹੋਈਆਂ ਇਹ ਬਿਲਕੁਲ ਸੱਚ ਹੈ ਪਰ ਕਾਂਗਰਸ ਨੂੰ ਤਾਂ ਸਨ 47 ਤੋਂ ਬਾਅਦ ਅਸੀਂ ਆਪਣਾ ਦੁਸ਼ਮਣ ਮੰਨਦੇ ਆਂ ਤੇ ਦੂਸਰੇ ਪਾਸੇ ਅਕਾਲੀ ਦਲ ਨੇ ਪੰਥ ਦੇ ਨਾਂ ਤੇ ਸਾਡੇ ਕੋਲ ਵੋਟਾਂ ਲਈਆਂ ਅਸੀਂ ਅਕਾਲੀ ਦਲ ਦੀ ਸਪੋਰਟ ਕਰਦੇ ਰਹੇ ਆਂ ਇਹਨਾਂ ਇਹਨਾਂ ਨੇ ਭਲੇਖਾ ਪਾ ਛੱਡਿਆ ਕਿ ਪੰਥ ਦੇ ਵਾਰਸ ਅਸੀਂ ਆਂ ਇਸ ਕਰਕੇ ਜਦੋਂ ਪੰਥਕ ਬੰਦਾ ਗਲਤੀ ਕਰਦਾ ਗੁੱਸਾ ਉਹ ਤੇ ਹੁੰਦਾ ਜਿਹੜਾ ਕੋਈ ਆਪਣੇ ਪਰਿਵਾਰ ਦਾ ਮੈਂਬਰ ਗਲਤੀ ਕਰਦਾ ਸਭ ਤੋਂ ਵੱਧ ਗੁੱਸਾ ਉਹਨਾਂ ਤੇ ਹੁੰਦਾ ਕਾਂਗਰਸ ਤਾਂ ਸਾਡੀ ਦੁਸ਼ਮਣ ਹੈ ਉਹਨਾਂ ਤਾਂ ਅਸੀਂ ਦੁਸ਼ਮਣ ਮੰਨਦੇ ਆ ਜੀ ਦੁਨੀ ਦੇ ਵਿੱਚ ਤਾਂ ਸਭ ਤੋਂ ਵੱਧ ਸ਼ੀਕਾ ਕਾਂਗਰਸ ਪੰਜਾਬੀਆਂ ਦੇਦੀਆਂ ਫਿਰ ਫਿਰ ਮੂਰਖਤਾ ਹੀ ਆ ਆਪਾਂ ਤਾਂ ਇਸ ਗੱਲ ਦੇ ਆਪਦੀ ਤੇ ਖੜੇ ਆ ਅਸੀਂ ਤਾਂ ਕਾਂਗਰਸ ਨੂੰ ਵੋਟ ਨਹੀਂ ਪਾਵਾਂਗੇ ਹਾਂ ਜੀ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣਾ ਹੋਵੇ ਪਾਵੇ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋ ਸਤਿ ਸ੍ਰੀ ਅਕਾਲ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੋਲ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ Facebook ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News